ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ, ਤਾਂ ਹੀ ਅਸੀਂ ਤੁਹਾਨੂੰ ਆਪਣੀ ਮੰਜ਼ਿਲ ਤੱਕ ਪਹੁੰਚਾਉਂਦੇ ਆ। ਜੋ ਤੁਸੀਂ ਸੋਚ ਸਾਡੇ ਕੋਲ ਲੈ ਕੇ ਆਉਂਦੇ ਹੋ, ਉਹਨੂੰ ਅਸੀਂ ਪ੍ਰਤੱਖ ਕਰਕੇ ਤੁਹਾਡੇ ਸਾਹਮਣੇ ਦਿੰਨੇ ਆ। ਉਹਦੇ ਪਿੱਛੇ ਮਿਹਨਤਾਂ ਬਹੁਤ ਲੱਗਦੀਆਂ। ਗੱਲਾਂ ਨਾਲ ਕਹਿੰਦੇ ਜਵਾਕ ਨਹੀਂ ਹੁੰਦੇ, ਕੰਮ ਕਰਨੇ ਪੈਂਦੇ ਆ, ਮਿਹਨਤਾਂ ਕਰਨੀਆਂ ਪੈਂਦੀਆਂ। ਉਦਾਂ ਹੀ ਆ ਵੀਜ਼ੇ ਪਿੱਛੇ ਬਹੁਤ ਮਿਹਨਤਾਂ ਕੀਤੀਆਂ ਨੇ ਅਸੀਂ ਵੀ, ਸਾਡੀ ਟੀਮ ਨੇ ਵੀ, 7 ਸੀ ਦੇ ਪੂਰੇ ਪਰਿਵਾਰ ਨੇ ਵੀ। ਮਨੀਸ਼ ਅੱਜ ਸਾਡੇ ਕੋਲ ਵੀਜ਼ਾ ਲੈਣ ਆਇਆ ਨਵਾਂ ਸ਼ਹਿਰ ਤੋਂ। ਪਹਿਲਾਂ ਤਾਂ ਵੀਜ਼ੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਿਲਕੁਲ। ਧੰਨਵਾਦ ਜੀ, thank you sir ਜੀ।
ਇਹਦੀ ਪੋਜ਼ਿਟਿਵਿਟੀ, ਇਹਦਾ ਵਿਸ਼ਵਾਸ ਅੱਜ ਇਹਨੂੰ ਵੀਜ਼ਾ ਦੇ ਕੇ ਜਾ ਰਿਹਾ। ਸਾਡੀ ਮਿਹਨਤ ਹੈ, ਸਾਡਾ ਵੀ ਇਹਨਾਂ ਤੇ ਉਨਾ ਹੀ ਵਿਸ਼ਵਾਸ ਹੁੰਦਾ। ਜਦੋਂ ਤੁਸੀਂ ਸਾਡੇ ਤੇ ਵਿਸ਼ਵਾਸ ਕਰ ਲੈਂਦੇ ਹੋ, ਸਾਨੂੰ ਉੱਥੇ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਅਸੀਂ ਕਹਿੰਦੇ ਹਾਂ ਵਿਸ਼ਵਾਸ ਕਿਤੇ ਟੁੱਟੇ ਨਾ, ਇਹਦੇ ਨਾਲ ਕੋਈ ਗਲਤ ਨਹੀਂ ਹੋਣਾ ਚਾਹੀਦਾ। ਸਾਡੀ ਮਿਹਨਤ ਬਹੁਤ ਲੱਗਦੀ ਹੈ। ਕੋਈ ਗੱਲਾਂ ਨਾਲ ਸਾਰ ਦਿੰਦੇ ਆ, ਕੋਈ ਕਮੈਂਟਾਂ ਦੇ ਵਿੱਚ ਇਹ ਵੀ ਲਿਖ ਦਿੰਦੇ ਆ ਵੀ ਪੈਸੇ ਜ਼ਿਆਦਾ ਲੈਂਦੇ ਆ, ਪਰ ਕਾਹਦੇ ਲੈਂਦੇ ਆ ਉਹ ਉਹਨਾਂ ਨੂੰ ਨਹੀਂ ਪਤਾ ਹੁੰਦਾ। ਅਸੀਂ ਕੀ ਕੀ ਵਿੱਚ ਸਰਵਿਸਿਜ਼ ਪ੍ਰੋਵਾਈਡ ਕਰਦੇ ਆ, ਏਅਰਪੋਰਟ ਪਿਕਅਪ, ਅਕਮੋਡੇਸ਼ਨ, TRC time ਤੇ ਮਿਲਣੀਆਂ, ਦੂਜੀ ਕੰਟਰੀ ਜਾ ਕੇ ਰੋਲਣਾ ਨਹੀਂ, ਪਲੇਸਮੈਂਟ ਦਾ ਫਰਕ, ਇਹ ਚੀਜ਼ਾਂ ਅੱਜ ਆਪਾਂ ਇਹਦੇ ਨਾਲ ਡਿਸਕਸ ਕਰਾਂਗੇ, ਕਿਉਂਕਿ ਜਿਹੜੇ ਬੰਦੇ ਨੇ ਸਾਡੇ ਤੋਂ ਐਕਸਪੀਰੀਅੰਸ ਲੈ ਚੁੱਕਿਆ ਹੁੰਦਾ, ਉਹ ਇਸ ਬਾਰੇ ਚੰਗੀ ਤਰ੍ਹਾਂ ਐਕਸਪਲੇਨ ਤੁਹਾਨੂੰ ਕਰ ਸਕਦਾ ਹੁੰਦਾ। ਪਹਿਲਾਂ ਤਾਂ ਮਨੀਸ਼, ਬਹੁਤ ਬਹੁਤ ਮੁਬਾਰਕਾਂ ਤੈਨੂੰ ਤੇਰੇ ਵੀਜ਼ੇ ਦੀਆਂ, Bulgaria ਦੇ ਵੀਜ਼ੇ ਦੀਆਂ।
ਧੰਨਵਾਦ ਜੀ, thank you ਜੀ।
schengen ਦੇ ਵਿੱਚ ਆ ਕੇ ਅੱਜ 3 ਸਾਲ ਦੀ TRC ਲੈਣ ਦਾ ਮੌਕਾ ਤੈਨੂੰ schengen ਦੇ ਵਿੱਚ ਮਿਲਣਾ।
ਹਾਂਜੀ। ਹਾਂਜੀ।
ਤੇ ਕਿੰਨਾ ਟਾਈਮ ਤੇਰੇ ਤੋਂ ਲਿਆ ਸੀ? ਪਹਿਲਾਂ ਤਾਂ ਆਪਣਾ ਐਕਸਪੀਰੀਅੰਸ ਆਪਣੇ ਬਾਰੇ ਦੱਸੋ ਪਹਿਲਾਂ ਤਾਂ।
ਮੈਨੂੰ ਸਰ ਜੀ 180 ਦਿਨ ਦਾ ਟਾਈਮ ਲਿਆ ਸੀਗਾ ਜੀ, ਤੁਸੀਂ ਦਿੱਤਾ ਸੀਗਾ ਮੈਨੂੰ। ਆਪਣੇ
ਤੇ ਕਦੋਂ ਤੁਸੀਂ ਆਏ ਸੀਗੇ, ਕਦੋਂ ਤੁਹਾਡੀ ਪਹਿਲਾ ਪੇਪਰ ਸਟਾਰਟ ਹੋਇਆ ਸੀ?
ਪੇਪਰ ਆਪਣਾ ਜਨਵਰੀ ਫਰਵਰੀ 'ਚ ਸਟਾਰਟ ਹੋਇਆ ਸੀ ਜੀ।
ਜਨਵਰੀ ਦੇ ਵਿੱਚ ਇਹਨਾਂ ਦਾ ਪਹਿਲਾ ਜਿਹੜੀ ਇੰਟਰੈਕਸ਼ਨ ਹੋਈ ਸੀ ਕੰਪਨੀ ਨਾਲ।
ਹਾਂਜੀ।
ਅੱਛਾ, ਇੰਟਰਵਿਊ ਤੋਂ ਲੋਕੀ ਬਹੁਤ ਡਰਦੇ ਆ, ਇੰਟਰਵਿਊ 'ਚ ਕੀ ਸੀਗਾ?
ਹਾਂਜੀ। ਮੈਂ ਇੰਟਰਵਿਊ ਤਾਂ ਕੁਛ ਵੀ ਨਹੀਂ ਸੀਗਾ ਨਾ।
ਕੁਝ ਵੀ ਨਹੀਂ ਸੀ ਨਾ, ਜ਼ਿਆਦਾਤਰ ਐਕਸਪਲੇਨ ਹੀ ਕੀਤਾ ਸੀਗਾ ਵੀ ਕੀ ਕੰਮ ਆ, ਕਿੰਨੀ ਸੈਲਰੀ ਆ।
ਹਾਂਜੀ। ਹਾਂਜੀ।
ਉਹ ਤੁਹਾਡੀ ਇੱਕ ਪੋਜ਼ਿਟਿਵਿਟੀ ਆ ਜਾਂਦੀ ਹੈ ਤੁਹਾਡੇ ਵਿੱਚ ਜਦੋਂ ਕੰਪਨੀ ਦਾ ਓਨਰ ਤੁਹਾਡੇ ਨਾਲ ਇਹ ਗੱਲ ਕਰਦਾ ਵੀ ਆਹ ਕੰਮ ਕਰ ਲਓਗੇ, ਇੰਨੀ ਸੈਲਰੀ ਆ, ਤੁਹਾਨੂੰ ਸਹੀ ਆ, ਉਹਦੇ ਵਿੱਚ ਟਰਾਂਸਪੇਰੈਂਸੀ ਰਹਿੰਦੀ ਆ।
ਹਾਂਜੀ।
ਉਹ ਚੰਗੀ ਗੱਲ ਆ ਜਿਹੜੇ ਬੰਦੇ ਬਾਹਰ ਜਾਣਾ, ਕਿਉਂਕਿ ਤੁਸੀਂ ਉਹੀ ਚੀਜ਼ਾਂ ਐਮਬੈਸੀ 'ਚ ਫੇਸ ਕਰਨੀਆਂ ਨੇ, ਉਹੀ ਚੀਜ਼ਾਂ ਤੁਸੀਂ ਇਮੀਗ੍ਰੇਸ਼ਨ 'ਚ ਫੇਸ ਕਰਨੀਆਂ ਨੇ। ਸੋ ਪ੍ਰੋਬਲਮ ਨਹੀਂ ਹੈਗੀ, ਇਹ ਚੀਜ਼ਾਂ ਚੰਗੀਆਂ ਨੇ ਤੁਹਾਡੇ ਲਈ, ਤੁਹਾਡੇ ਕੌਨਫੀਡੈਂਸ ਲਈ। ਉਹਦੇ ਨਾਲ ਕੀ ਹੋਗਾ, ਤੁਹਾਨੂੰ ਇਹ ਪਤਾ ਲੱਗ ਜਾਊਗਾ ਮੈਂ ਕਿਹੜੀ ਕੰਪਨੀ 'ਚ ਚੱਲਿਆ, ਕਿੱਥੇ ਚੱਲਿਆ। ਇੱਕ 7 ਸੀ ਹੈ ਜਿਹੜਾ ਹਮੇਸ਼ਾ ਟਰਾਂਸਪੇਰੈਂਸੀ ਨਾਲ ਕੰਮ ਕਰਦਾ। ਪਹਿਲਾ ਸਟੈਪ ਆਪਣਾ ਇਹ ਕਲੀਅਰ ਹੋ ਜਾਂਦਾ। ਉਸ ਤੋਂ ਬਾਅਦ ਤੁਸੀਂ ਜਦੋਂ ਤੁਹਾਡਾ ਪਰਮਿਟ ਆਇਆ, ਐਮਬੈਸੀ ਤੱਕ ਗਏ, ਐਮਬੈਸੀ ਤੱਕ ਨਾਲ ਕੌਣ ਖੜਿਆ ਰਿਹਾ?
ਤੁਸੀਂ ਸਰ ਜੀ ਬੰਦੇ ਸਾਰੇ ਆਪਣੇ ਟੀਮ ਸੀਗੀ ਸਾਰੀ, ਉਹ ਅੰਦਰ ਜਾ ਕੇ।
ਜਿਹੜੇ ਹੋਰ ਵੀ ਕੋਈ ਉੱਥੇ ਜਿਹੜੇ ਮੈਨੂੰ ਲੱਗਦਾ ਟੂਰਿਸਟ ਲਈ ਆਏ ਹੋਏ ਸੀ ਜਾਂ ਸੀਜ਼ਨਲ ਵੀਜ਼ੇ ਲਾਏ ਸੀ, ਉਹਨਾਂ ਦੇ ਨਾਲ ਹੈਗਾ ਸੀ ਕੋਈ?
ਨਹੀਂ ਸਰ ਜੀ, ਕੋਈ ਨਹੀਂ ਸੀਗਾ ਜੀ।
ਇਹੀ ਚੀਜ਼ਾਂ ਸਰਵਿਸ ਦੇ ਵਿੱਚ ਫਰਕ ਪਾਉਂਦੀਆਂ, ਇਹੀ ਚੀਜ਼ਾਂ ਕੌਨਫੀਡੈਂਸ ਦਿੰਦੀਆਂ।
ਬਿਲਕੁਲ। ਹਾਂਜੀ।
ਉਦੋਂ ਪਤਾ ਲੱਗਦਾ ਵੀ ਨਾਲ ਪਰਿਵਾਰ ਖੜਾ ਸਾਡੇ, ਭਰਾ ਖੜਾ, ਕੋਈ ਦੋਸਤ ਮਿੱਤਰ ਖੜਾ, ਠੀਕ ਹੈ।
ਹਾਂਜੀ, ਪਰਿਵਾਰ, ਹਾਂਜੀ। ਬਿਲਕੁਲ ਜੀ।
ਉਦੋਂ ਤਾਂ ਏਜੰਟੀ ਵਾਲਾ ਸਿਸਟਮ ਨਹੀਂ ਰਹਿੰਦਾ।
ਨਹੀਂ ਨਹੀਂ ਜੀ।
ਮੈਂ ਇਸ ਚੀਜ਼ ਨੂੰ ਸਮਝਦਾ, ਉੱਥੇ ਜਾ ਕੇ ਬੜੀਆਂ ਪ੍ਰੋਬਲਮਸ ਆਉਂਦੀਆਂ ਨੇ। ਜਿਹੜੇ ਬੱਚੇ ਉੱਥੇ ਜਾਂਦੇ ਨੇ, ਕੈਂਡੀਡੇਟ ਜਾਂਦੇ ਨੇ, ਉਹਨਾਂ ਨੂੰ ਕਈ ਵਾਰੀ ਉਹ ਪੇਪਰ ਦੇ ਵਿੱਚ ਜਾਂ ਅੰਦਰ ਜਾਣ ਦੇ ਵਿੱਚ ਜਾਂ ਕੁਝ ਵੀ ਚੀਜ਼ਾਂ ਨਰਵਸ ਹੁੰਦੇ ਆ, ਉਹ ਇੱਕ ਹੌਸਲਾ ਮਿਲ ਜਾਂਦਾ ਵੀ ਨਾਲ ਸਾਡੀ ਟੀਮ ਹੈਗੀ ਹੈ, ਜੇ ਪਿੱਛੋਂ ਕੋਈ ਪ੍ਰੋਬਲਮ ਆਈ ਤਾਂ ਸਾਂਭ ਲੈਣਗੇ।
ਹਾਂਜੀ।
ਇਦਾਂ ਹੀ ਆ। ਤੇ ਨਾਲ ਅਸੀਂ ਐਮਬੈਸੀ ਦੇ ਅੰਦਰ ਤੱਕ ਤੁਹਾਡੀ ਹੈਲਪ ਕਰਦੇ ਹਾਂ।
ਬਿਲਕੁਲ ਜੀ। ਅੰਦਰ ਜਾ ਕੇ ਕਰਕੇ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਜਦੋਂ Visa ਆ ਗਿਆ, ਉਦੋਂ ਕਿੰਨੀ ਖੁਸ਼ੀ ਹੋਈ?
ਹਾਂਜੀ। ਮੈਂ ਤੇ ਬਹੁਤ ਜ਼ਿਆਦਾ ਖੁਸ਼ੀ ਸੀ ਸਰ ਜੀ, ਤੁਸੀਂ ਦੇਖਿਆ।
ਕੀ ਕਿਹਾ ਸੀ ਉਦੋਂ ਤੂੰ?
ਮੈਂ ਕਿਹਾ ਜੋ 7 Seas ਆਊਗਾ, ਖੁਸ਼ ਹੋ ਕੇ ਜਾਊਗਾ, Visa ਲਵਾ ਕੇ ਜਾਊਗਾ।
ਹਾਂ, ਥੋੜਾ ਜਿਹਾ ਲਾਊਡ ਬੋਲੋ ਨਾ, ਇਹ ਚੀਜ਼ ਹੈਗਾ, ਹੌਲੀ ਨਹੀਂ ਬੋਲਣਾ, ਉੱਥੇ ਤੱਕ ਗੱਲ ਪਹੁੰਚਣੀ ਚਾਹੀਦੀ ਆ।
ਹਾਂਜੀ।
ਆਪਾਂ ਹਮੇਸ਼ਾ ਇਹੀ ਚੀਜ਼ ਕਰਦੇ ਹਾਂ ਕਿ ਬੰਦਾ ਖੁਸ਼ ਹੋ ਕੇ ਜਾਵੇ। ਅੱਛਾ, ਜਿਹੜੇ ਤੇਰੇ ਨਾਲ ਦੇ ਸੀ ਉਹ ਪਹਿਲਾਂ ਜਾ ਚੁੱਕੇ ਆ ਜੀ ਇਹਦੇ ਨਾਲ, ਕਿਉਂਕਿ ਇਹਦੀ ਟੀਮ ਸੀ, ਪ੍ਰੋਪਰ ਗਰੁੱਪ ਬਣਿਆ ਸੀ, ਉਹ ਜਾ ਚੁੱਕੇ ਆ।
ਜਾ ਚੁੱਕੇ ਆ ਜੀ। ਜਾ ਹਾਂਜੀ, ਉਹ ਮੇਰਾ ਹੀ IDP ਦਾ ਪ੍ਰੋਬਲਮ ਸੀਗੀ ਜੀ।
ਇਹਦਾ ਉਹਦੀ ਵੀ ਰੀਜ਼ਨ ਕੀ ਸੀਗਾ?
ਹਾਂ।
IDP ਜਿਹੜਾ ਇੰਟਰਨੈਸ਼ਨਲ ਲਾਇਸੈਂਸ ਨੂੰ ਇੰਟਰਨੈਸ਼ਨਲ ਕਰਾਉਣ ਦੇ ਵਿੱਚ ਨਵਾਂ ਸ਼ਹਿਰ ਕੋਈ ਟੀਮ ਸੀਗੀ, ਨਵੀਂ ਚੀਜ਼, ਨਵਾਂ ਟੀਮ ਆ ਕੇ ਬੈਠੀ, ਸਾਨੂੰ ਕੰਪਨੀਆਂ ਦੇ ਵਿੱਚੋਂ ਬਹੁਤ ਗੱਲਾਂ ਸੁਣਨੀਆਂ ਪੈਂਦੀਆਂ।
ਹਾਂ। ਹਾਂਜੀ, ਨਵੀਂ ਜੁਆਇਨਿੰਗ।
ਉਹ ਚੀਜ਼ਾਂ ਸਾਨੂੰ ਸੁਣੀਆਂ, ਅਸੀਂ ਇਹਨੂੰ ਸਮਝਾਉਂਦੇ ਰਹੇ ਵੀ ਜਲਦੀ ਕਰਵਾ ਲਾ।
ਹੂੰ।
ਦੇਖੋ, ਇਹ ਚੀਜ਼ਾਂ ਨੂੰ ਹੈਂਡਲ ਕਰਨ ਦੇ ਹੀ ਅਸੀਂ ਪੈਸੇ ਲੈਂਦੇ। ਹਰ ਇੱਕ ਚੀਜ਼ ਤੱਕ ਤੁਹਾਡੇ ਨਾਲ ਨਿਭਾਉਣ ਦੇ, ਤੁਹਾਨੂੰ ਉੱਥੇ ਤੱਕ ਪਹੁੰਚਾਉਣ ਦੇ, ਤੁਹਾਡੀ TRC time ਤੇ ਦਿਵਾਉਣ ਦੇ, ਤੁਹਾਨੂੰ ਕੰਮ ਤੇ ਦਿਵਾਉਣ ਦੇ, ਇਹ ਸਾਰੀਆਂ ਚੀਜ਼ਾਂ ਵਿੱਚ ਹੀ ਸਾਡੇ ਪੈਕੇਜ ਦੇ ਵਿੱਚ ਹੁੰਦੀਆਂ। ਇਹ ਨਹੀਂ ਹੈਗਾ ਅਸੀਂ ਉੱਥੇ ਜਾ ਕੇ ਏਅਰਪੋਰਟਾਂ ਦੇ ਬੰਦੇ ਨੂੰ ਛੱਡ ਦਈਏ, ਬਾਈ ਆਪਣੇ ਆਪ ਹੀ 200 ਦੀ ਕਾਰ ਕਰੋ, ਲੈ ਕੇ ਜਾਓ ਜੀ, ਆਪਣੇ ਆਪ 'ਚ ਪਹੁੰਚੋ ਉੱਥੇ, ਮੁੜ ਕੇ TRC apply ਕਰਨ ਲਈ 300-400 ਯੂਰੋ ਲਾਓ ਜੀ, ਅਕੋਮੋਡੇਸ਼ਨ 200 ਯੂਰੋ ਭਰੋ ਜੀ।
ਹਾਂਜੀ।
ਕੋਈ ਬੰਦਾ ਤੁਹਾਡੇ ਜਿਹੜੇ ਤੁਹਾਡੇ ਨਾਲ ਦੇ ਗਿਆ, ਕਿਸੇ ਨੇ ਕਿਹਾ ਕਿ ਵੀ ਤੁਹਾਡੇ ਤੋਂ ਪੈਸਾ ਕੋਈ ਐਕਸਟਰਾ ਮੰਗਿਆ?
ਨਹੀਂ ਨਹੀਂ। ਨਹੀਂ ਨਹੀਂ।
ਈਵਨ ਉਹਨਾਂ ਦੇ ਜਾਣ ਤੋਂ ਪਹਿਲਾਂ ਗਰੋਸਰੀ ਵੀ ਲਈ ਹੋਈ ਸੀ, ਜਦ ਕਿ ਆਪਣੀ ਕੋਈ ਕਮਿਟਮੈਂਟ ਨਹੀਂ।
ਬਿਲਕੁਲ ਜੀ। ਹਾਂਜੀ, ਮੈਂ ਦੱਸਿਆ ਜੀ, ਕਹਿੰਦੇ ਗਰੋਸਰੀ ਵਗੈਰਾ ਸਾਰਾ ਕੁਝ ਰੱਖਿਆ ਸੀਗਾ ਉਹਨਾਂ ਨੇ ਪਹਿਲੇ ਲਿਆ ਕੇ ਜੀ। ਹਾਂਜੀ।
ਦੇਖੋ ਫਿਰ ਇਹ ਕੀ, ਇਹ ਸਰਵਿਸ ਦਾ ਹਿੱਸਾ ਨਹੀਂ?
ਬਿਲਕੁਲ ਜੀ।
ਉਦੋਂ ਫਿਰ ਬੰਦੇ ਨੂੰ ਕਿੱਦਾਂ ਦਾ ਫੀਲ ਹੁੰਦਾ?
ਮੈਂ ਕਿਹਾ ਮੈਂ ਪਹੁੰਚਾਂਗਾ, ਮੈਂ ਦੱਸੂ ਤੁਹਾਨੂੰ ਵੀਡੀਓ ਬਣਾ ਕੇ ਜੀ, ਭੇਜ ਕੇ ਭੇਜੂ ਤੁਹਾਨੂੰ ਮੈਂ ਵੀਡੀਓ।
ਠੀਕ ਹੈ ਨਾ?
ਬਿਲਕੁਲ ਜੀ।
ਇਹੀ ਸਾਡੀ ਹੁੰਦੀ ਹੈ।
ਉਹਦਾ ਸਾਰਾ ਹੈ।
ਦੇਖੋ, ਜਦੋਂ ਤੁਸੀਂ ਜਾ ਕੇ ਸਾਨੂੰ ਉੱਥੇ ਯਾਦ ਰੱਖ ਕਰਦੇ ਹੋ, ਸਾਨੂੰ ਨਾ ਅਸਲ ਦੇ ਵਿੱਚ ਪੈਸੇ ਨਾਲੋਂ ਵੱਧ ਉਹ ਖੁਸ਼ੀ ਹੈ ਜਿਹੜੀ ਅਸੀਂ ਮਿਹਨਤ ਕੀਤੀ ਹੁੰਦੀ ਹੈ, ਸਾਨੂੰ ਉਹਦਾ ਰਿਵਿਊ ਆਉਂਦਾ ਕਿ ਅਸੀਂ ਮਿਹਨਤ ਕਿੱਦਾਂ ਦੀ ਕੀਤੀ।
ਹਾਂਜੀ।
ਸਾਨੂੰ ਵੀ ਤਾਂ ਇੱਕ ਸਟਾਰ ਚਾਹੀਦੇ ਹੁੰਦੇ ਆ ਨਾ ਕਿ ਵੀ ਹਾਂਜੀ।
ਬਿਲਕੁਲ ਜੀ।
ਬਾਕੀ ਹੁਣ ਤੱਕ ਜਿਹੜੇ ਤੁਹਾਨੂੰ ਸਰਵਿਸ ਮਿਲੀ ਆ, ਉਹ 'ਚ ਫਿਰ 5 ਸਟਾਰ 'ਚੋਂ ਕੀ ਦਵੋਗੇ?
ਹਾਂਜੀ। ਹਾਂਜੀ। ਪੰਜ ਦੇ ਪੰਜੇ ਹੀ ਲੱਗਣੇ, ਪੰਜ ਦੇ ਫਾਈਵ ਦੇ ਫਾਈਵ ਬਾਈ।
ਚਲੋ, ਇਹ ਮਿਹਨਤ ਹੈ ਸਾਡੀ, ਇਹ ਸਾਡਾ ਹੱਕ ਹੈ ਲੈਣ ਦਾ, ਕਿਉਂਕਿ ਸਾਨੂੰ ਪਤਾ ਸੀ ਡਿਜ਼ਰਵ ਕਰਦੇ ਹਾਂ, ਮਿਹਨਤ ਬਹੁਤ ਕਰਦੇ ਹਾਂ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾਉਣ ਲਈ, ਤੁਹਾਨੂੰ ਕੰਮ ਦਿਵਾਉਣ ਲਈ।
ਹਾਂਜੀ। ਹਾਂਜੀ। ਬਿਲਕੁਲ ਜੀ।
ਤੇ ਬਾਕੀ ਹੋਰ ਕੋਈ ਪ੍ਰੋਬਲਮ ਤਾਂ ਨਹੀਂ ਆਈ ਕਦੇ?
ਨਹੀਂ ਸਰ ਜੀ।
180 ਵਰਕਿੰਗ ਦਾ ਟਾਈਮ ਦੇ ਹੋਇਆ ਸੀ, 4 ਮਹੀਨੇ 'ਚ ਕੰਮ ਹੋਇਆ, ਫਿਰ ਕਿੰਨੀ ਕੁ ਖੁਸ਼ੀ ਹੈ?
ਹਾਂਜੀ, 4 ਮਹੀਨੇ ਕੰਮ ਹੋ ਗਿਆ, ਬਹੁਤ ਖੁਸ਼ੀ ਹੈ ਸਰ ਜੀ ਮੈਨੂੰ।
ਪੇਮੈਂਟ ਵੀ ਮੈਨੂੰ ਤਕਰੀਬਨ ਇਹਨੇ ਵੀਜ਼ੇ ਦੀ ਕਾਪੀ ਦੇਖ ਕੇ ਇੱਕ ਮਹੀਨਾ ਪਹਿਲਾਂ ਕਰ ਗਿਆ ਸੀ।
ਮੈਂ ਹਾਂਜੀ।
ਇਹਦਾ IDP licence ਕਰਕੇ ਥੋੜਾ ਲੇਟ ਹੋ ਗਿਆ, ਨਹੀਂ ਤਾਂ ਅਸੀਂ ਪੇਮੈਂਟ ਚਲੋ ਲੈ ਕੇ ਨਾਲ ਹੀ 5 ਦਿਨ 7 ਦਿਨਾਂ ਦੇ ਵਿੱਚ ਅਸੀਂ ਫਲਾਈਟ ਕਰਾ ਦਿੰਦੇ ਹਾਂ ਬਾਕੀਆਂ ਦੀ ਜਿਵੇਂ ਅਸੀਂ ਕਰਾਈ ਹੈ।
ਹਾਂਜੀ। ਹਾਂਜੀ।
ਠੀਕ ਹੈ। ਤੇ ਇਹਦੇ ਨਾਲ ਮੁੰਡਾ ਵਰਿੰਦਰ ਸੀਗਾ, ਉਹ ਵੀ ਚਲੇ ਗਿਆ, ਬਾਕੀ ਟੀਮ ਵੀ ਚਲੇ ਗਈ।
ਵਰਿੰਦਰ ਸਿੰਘ। ਹਾਂਜੀ।
ਇਹਦੇ ਨਾਲ ਵੀਡੀਓ ਕਾਲ ਤੇ ਗੱਲ ਕਰਦੇ। ਕਿੱਦਾਂ ਦੀ ਅਕੋਮੋਡੇਸ਼ਨ ਉੱਥੇ,
ਬਹੁਤ ਵਧੀਆ ਸਰ ਜੀ ਅਕੋਮੋਡੇਸ਼ਨ ਉਹਨਾਂ ਦਾ, ਕੰਮ ਬਹੁਤ ਵਧੀਆ ਉਹਨਾਂ ਦਾ।
ਕੰਮ ਕਿੱਦਾਂ ਦਾ? ਕਿਉਂਕਿ ਸਾਡੇ ਨਾਲੋਂ ਜ਼ਿਆਦਾ ਤਾਂ ਤੈਨੂੰ ਦੱਸਣਗੇ ਨਾ ਕਿ ਵੀ ਹਾਂ ਜਦੋਂ ਤੂੰ ਆਉਣਾ ਵਾ, ਨਹੀਂ ਤਾਂ ਬੰਦਾ ਡਰਾ ਦਿੰਦਾ।
ਹਾਂਜੀ। ਹਾਂਜੀ। ਨਹੀਂ, ਉਹਨੇ ਡਰਾ ਦਿੰਦਾ ਹੈਗਾ ਇੱਦਾਂ ਨਹੀਂ, ਨਹੀਂ, ਬਹੁਤ ਵਧੀਆ ਸਰ ਜੀ ਉਹਨਾਂ ਦਾ ਕੰਮ।
ਹੁਣ ਦੱਸ ਕਿੱਦਾਂ? ਵਧੀਆ। ਕੀ ਕਹਿੰਦੇ ਫਿਰ?
ਹਾਂਜੀ, ਰਹਿਣਾ ਸਹਿਣਾ ਬਹੁਤ ਓਕੇ ਆ ਕਹਿੰਦਾ ਸਰ ਜੀ।
ਆ ਜਾ ਫਿਰ ਕਹਿੰਦੇ।
ਹਾਂਜੀ, ਆ ਜਾਓ ਕਹਿੰਦਾ, ਵੇਟ ਕਰਦੇ ਤੇਰੀ ਮੈਂ।
ਠੀਕ ਹੈ।
ਹਾਂਜੀ।
ਹੋਰ ਸਾਰਾ ਸਰਵਿਸ ਕਿੱਦਾਂ ਲੱਗੀ ਸਾਰੀ A to Z?
Survey sir ਜੀ ਬਹੁਤ ਵਧੀਆ ਜੀ।
ਬਹੁਤ ਵਧੀਆ।
ਹਾਂਜੀ, ਕੋਈ ਕਹਿ ਨਹੀਂ ਨਹੀਂ, ਬਿਲਕੁਲ ਨਹੀਂ।
ਕਿਤੇ ਕੋਈ ਫੀਲ ਤਾਂ ਨਹੀਂ ਹੋਇਆ ਕਿ ਇੱਦਾਂ ਯਾਰ ਤੂੰ ਐਡਵਾਂਸ ਵੀ ਦਿੱਤਾ, ਠੀਕ ਹੈ, ਲੋਕੀ ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਐਡਵਾਂਸ ਲੈਣ ਲੱਗੇ ਵੀ ਖਰਾਬ ਨਾ ਹੋ ਜੇ, ਇਹ ਨਾ ਹੋਵੇ, ਤੈਨੂੰ ਡਰ ਤਾਂ ਨਹੀਂ ਲੱਗਿਆ ਕਿਸੇ ਪਾਸੇ?
ਹਾਂਜੀ। ਨਹੀਂ ਨਹੀਂ, ਬਿਲਕੁਲ ਨਹੀਂ ਜੀ। ਮੈਂ ਸਾਰਾ ਕੁਛ, ਹਾਂਜੀ।
ਤੂੰ ਪਰਮਿਟ ਤੇ ਵੀ ਪੇਮੈਂਟ ਦਿੱਤੀ, ਐਮਬੈਸੀਆਂ ਦੇ ਵੀ ਦਿੱਤੀ, ਤੇ ਆਹ ਪੇਮੈਂਟ ਵੀ, ਪਾਸਪੋਰਟ ਅੱਜ ਤੱਕ ਕੀਤਾ ਮੈਨੂੰ ਲੱਗਦਾ ਇੱਕ ਮਹੀਨੇ ਬਾਅਦ ਇਹਦਾ ਪਾਸਪੋਰਟ ਅੱਜ ਇਹਨੇ ਚੈੱਕ ਕੀਤਾ।
ਅੱਜ ਹੀ ਚੁੱਕਿਆ ਬਾਅਦ।
ਜਿਹੜੀ ਅਸੀਂ ਚੀਜ਼ ਕਹਿੰਦੇ ਹਾਂ, ਇੱਕੋ ਗੱਲ ਕਹਿੰਦੇ ਆ, ਤੁਸੀਂ ਪੋਜ਼ਿਟਿਵ ਹੋ ਕੇ ਆਓ ਇਹਦੇ ਵਾਂਗੂ।
ਬਿਲਕੁਲ ਬਿਲਕੁਲ।
ਬਹੁਤ ਪੋਜ਼ਿਟਿਵ ਪੁਆਇੰਟ ਹੁੰਦਾ ਇਹ ਤੁਹਾਡੇ ਕੰਮ ਦੇ ਵਿੱਚ। ਤੁਸੀਂ ਪੋਜ਼ਿਟਿਵ ਹੋ ਕੇ ਆਓ, ਤੁਸੀਂ ਅਰਦਾਸ ਕਰਕੇ ਆਓ, ਜਿਹਨੂੰ ਮੰਨਦੇ ਹੋ ਉਹਦੇ ਅੱਗੇ ਅਰਦਾਸ ਕਰੋ ਕਿ ਹਾਂ ਤੇਰੇ ਭਰੋਸੇ ਪਿਆਰੇ ਅਸੀਂ ਲਾਡ ਲਡਾਏ। ਜਦੋਂ ਉਹਦੇ ਆਪਾਂ ਛੱਡ ਦਿੰਦੇ ਆ ਉਹਦੇ ਸਹਾਰੇ ਤੇ, ਫਿਰ ਉਹ ਖਿੱਚ ਕੇ ਲੈ ਜਾਂਦਾ, ਬਾਂਹ ਫੜ ਕੇ ਹੀ ਲੈ ਜਾਂਦਾ। ਉਹ ਕਹਿੰਦਾ ਚੱਲ ਜਿੱਥੇ ਲੈ ਕੇ ਚੱਲਦਾ। ਸਾਨੂੰ ਵੀ ਉਹ ਬਹੁਤ ਹੌਸਲਾ ਬਖਸ਼ਦਾ, ਕਿਉਂਕਿ ਤੁਹਾਡੀ ਪੋਜ਼ਿਟਿਵਿਟੀ ਸਾਡੇ ਤੱਕ ਆਉਂਦੀ ਆ, ਤੁਹਾਡੀ ਨੈਗੇਟਿਵਿਟੀ ਵੀ ਸਾਡੇ ਤੱਕ ਆਉਂਦੀ ਆ। ਸੋ ਨੈਗੇਟਿਵਿਟੀ ਘਰੇ ਛੱਡ ਕੇ ਆਇਆ ਕਰੋ। ਜਦੋਂ 7 Seas ਆਉਣਾ, ਇੱਕ ਪੋਜ਼ਿਟਿਵ ਹੋ ਕੇ ਆਣਾ, ਅਸੀਂ ਤੁਹਾਨੂੰ ਵੀਜ਼ਾ ਦਵਾ ਕੇ ਦੇਵਾਂਗੇ ਤੇ ਤੁਹਾਡਾ ਕੰਮ ਸਹੀ ਤਰੀਕੇ ਨਾਲ ਕਰਾ ਕੇ ਦੇਵਾਂਗੇ। ਕੰਮ ਕਰਾਉਣਾ ਤੇ ਸਹੀ ਤਰੀਕੇ ਨਾਲ ਕਰਾਉਣਾ ਦੋਨੇ ਡਿਫਰੈਂਟ ਚੀਜ਼ਾਂ ਨੇ, ਉਹ ਤੁਹਾਨੂੰ ਵੀ ਪਤਾ ਲੱਗ ਗਿਆ।
ਬਿਲਕੁਲ ਜੀ।
ਠੀਕ ਹੈ, ਜਿਹੜੀ ਚੀਜ਼ ਦੇ ਤੁਸੀਂ ਪੈਸੇ ਭਰਦੇ ਹੋ, ਮੁੱਲ ਪੂਰਾ ਵਾ, ਵੱਧ ਹੀ ਹੋਣਾ।
ਫੁੱਲ ਪੂਰਾ ਜੀ, ਉਹ ਪੱਧਾ ਹੀ ਆ ਮੈਂ ਕਹਿੰਦਾ। ਹਾਂਜੀ,
ਠੀਕ ਹੈ, ਬਹੁਤ ਬਹੁਤ ਮੁਬਾਰਕਾਂ ਤੈਨੂੰ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ।
thank you ਜੀ।
ਕੁਝ ਕਹਿਣਾ ਚਾਹੇਗਾ
ਜੋ 7 Seas ਆਊਗਾ, ਵੀਜ਼ਾ ਲਵਾ ਕੇ ਜਾਊਗਾ ਜੀ, ਖੁਸ਼ ਹੋ ਕੇ ਜਾਊਗਾ ਜੀ।
ਨਾਲ ਕੀ? ਕੀ ਬਾਤ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਇੱਦਾਂ ਸਾਡੇ ਨਾਲ ਜੁੜੇ ਰਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਪਿਆਰ ਤੁਹਾਡਾ ਆਉਂਦਾ, ਸਾਨੂੰ ਹੋਰ ਵਧੀਆ ਹੌਸਲਾ ਮਿਲਦਾ ਇਦਾਂ ਦੇ ਰਿਵਿਊ ਕਰਨ ਲਈ, ਕਿਉਂਕਿ ਅਸੀਂ ਇਕੱਲੇ ਵੀਜ਼ਿਆਂ ਨਾਲ ਨਹੀਂ ਸਾਰਦੇ, ਹਰ ਕਲਾਇੰਟ ਨੂੰ ਤੁਹਾਡਾ ਰੂਬਰੂ ਕਰਦੇ ਹਾਂ। ਜੇ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਅੱਜ ਹੀ ਸਾਡੀ ਟੀਮ ਨਾਲ ਕੰਟੈਕਟ ਕਰੋ। ਜਲਦੀ ਤੋਂ ਜਲਦੀ ਆਪਣੇ Document ਲੈ ਕੇ 7 Seas ਦੇ ਆਫਿਸ ਪਹੁੰਚੋ, ਓਪਰਚੁਨਿਟੀ ਦਾ ਫਾਇਦਾ ਲੈ ਲਓ। ਧੰਨਵਾਦ।